ਲਓ ਜੀ, ਇਹ ਬੱਚੇ ਜਿਹੜੇ ਟਾਇਰਾਂ ਦੇ ਵਿੱਚ ਦੀ ਟੱਪ ਰਹੇ ਨੇ ਤੇ ਕਿਸੇ ਵੀ ਬੱਚੇ ਨੇ ਟਾਇਰ ਨੂੰ ਜਿਹੜਾ ਕਿ ਟੱਚ ਨਹੀਂ ਹੋਣ ਦੇਣਾ ਗਾ। ਤੇ ਆਹ ਪਹਿਲਾ ਬੱਚਾ ਦੇਖੋ, ਪਹਿਲਾ ਨੰਬਰ ਇਹਦਾ ਆਇਆ ਤੇ ਇਹ ਦੇਖੋ ਹੁਣ ਪੂਰਾ ਪਾਰ ਟੱਪਦਾ ਕਿ ਨਹੀਂ। ਲਓ ਜੀ, ਇਹਨੇ ਬਿਨਾਂ ਟੱਚ ਕੀਤੇ ਤੋਂ ਇਹ ਪਾਰ ਲੰਘ ਗਿਆ। ਆਹ ਆ ਗਈ ਅੱਗੇ ਛੋਟੀ ਜਿਹੀ ਬੱਚੀ, ਹੁਣ ਇਹਦੀ ਵਾਰੀ ਆ। ਇਹ ਓ ਹੋ ਹੋ, ਭੰਨਤਾ ਇਹਨੇ। ਚਲੋ ਜੀ, ਆਹ ਆ ਗਿਆ ਤੀਜੇ ਨੰਬਰ ਤੇ ਨੌਜਵਾਨ, ਛੋਟਾ ਬੱਚਾ। ਦੇਖੋ ਹੁਣ ਇਹ ਕਿਸੇ ਨੂੰ ਟੱਚ ਕਰਦਾ ਕਿ ਪਾਰ ਲੰਘਦਾ। ਉਹ ਟੱਚ ਹੋ ਗਿਆ ਜੀ। ਲਓ ਜੀ, ਅੱਗੇ ਆ ਗਿਆ ਇੱਕ ਹੋਰ ਵੱਡਾ ਮੁੰਡਾ ਨੌਜਵਾਨ। ਇਹ ਮੈਨੂੰ ਲੱਗਦਾ ਵੀ ਇਹ ਤਾਂ ਸਾਰਾ ਕੁਛ ਹੀ ਪੱਟ ਕੇ ਜਾਊਗਾ, ਇਹ ਨਹੀਂ ਵਿੱਚ ਟੱਪ ਸਕਦਾ ਲੱਗਦਾ ਵੀ ਨਹੀਂ, ਕਰੂਗਾ ਕੰਮ ਖਰਾਬ ਮੁੰਡਾ। ਇਹ ਭੰਨੂਗਾ ਸਾਰਾ ਕੁਛ, ਇਹ ਭੰਨ, ਇਹ ਨਹੀਂ, ਇੱਕ ਤਾਂ ਲੰਘ ਗਏ। ਇਹ ਦੂਜੇ ਦੀ ਵਾਰੀ ਆ ਗਈ। ਇਹ ਉਹ ਫਸ ਗਈ, ਉਹ ਫਸ ਗਿਆ ਵਿੱਚ। ਨਹੀਂ ਬਈ, ਤੇਰੇ ਵੱਸ ਦਾ ਕੰਮ ਹੈ ਨਹੀਂ, ਤੇਰੇ ਵੱਸ ਦਾ ਨਹੀਂ। ਹੁਣ ਆਹ ਨਿੱਕਾ ਬੱਚਾ ਆ ਗਿਆ, ਇਹ ਦੇਖਦੇ ਹੁਣ ਕੀ ਕਰਦਾ। ਇਹ ਤਾਂ ਲੱਗਦਾ ਵੀ ਬਲੂੰਗੜਾ ਜਿਹਾ ਤੇਜ਼ ਆ, ਇਹ ਲੰਘੂਗਾ ਪਾਰ। ਇਹ ਟੱਪ ਗਿਆ, ਇਹ ਬਿਨਾਂ ਦੋਵਾਂ ਚੋਂ ਲੰਘ ਗਿਆ, ਤੀਜੇ ਚੋਂ ਇਹ ਬਚ ਗਿਆ, ਬਚ ਗਿਆ। ਚਲੋ ਇਹ ਵੀ ਗਿਆ, ਜਿੱਤ ਗਿਆ ਵੀਰ। ਲਓ ਜੀ, ਫੇਰ ਆ ਗਈ ਨਿੱਕੀ ਦੀ ਵਾਰੀ। ਲਓ ਜੀ, ਹੁਣ ਫੇਰ ਆ ਗਿਆ ਸੀ ਸਿੰਘ ਸਰਦਾਰ ਸਾਹਿਬ ਦੀ ਵਾਰੀ। ਇਹ ਲਓ ਜੀ, ਇਹ ਲਓ ਜੀ, ਲਓ ਜੀ, ਲਓ ਜੀ, ਲਓ ਜੀ, ਟੱਪ ਗਿਆ। ਉਹ ਲੈ, ਪਹਿਲੇ 'ਚ ਹੀ ਅੜ ਗਿਆ ਕੰਮ ਇਹਦਾ। ਲਓ ਜੀ, ਇਹ ਫੇਰ ਆ ਗਈ ਮੁੰਡਾ। ਇਹਨੂੰ ਪੂਰਾ ਹਿਸਾਬ ਈ, ਇਹ ਲੰਘਦਾ ਪੂਰੇ ਤਜਰਬੇ ਨਾਲ, ਵਹਿ ਜਾਂਦਾ ਪੂਰੇ ਐਂ ਆਸੇ ਪਾਸੇ ਵੇਖ ਕੇ, ਵੇ ਇਕੱਠਾ ਹੋ ਕੇ ਲੰਘ ਜਾਂਦਾ ਹੈ। ਪੂਰੇ ਹਿਸਾਬ ਤਜਰਬੇ ਨਾਲ ਲੰਘਦਾ, ਕਾਹਲ ਨਹੀਂ ਕਰਦਾ। ਦੂਜੇ ਬੱਚੇ ਕਾਹਲ ਕਰ ਜਾਂਦੇ ਤੇ ਉਹ ਟਾਇਰ ਨੂੰ ਟੱਚ ਕਰ ਜਾਂਦੇ। ਇਹ ਲੱਗ ਚੱਲੀ ਸੀ ਚੱਪਲ ਜਿਹੀ ਨਾਲ, ਬਚ ਗਿਆ, ਬਚ ਗਿਆ। ਚੱਲ ਚੱਲ ਚੱਲ, ਇਹ ਲੰਘ ਗਿਆ, ਤੀਜਾ ਟਾਇਰ ਵੀ ਟੱਪ ਗਿਆ, ਟੱਪ ਗਿਆ। ਇਹ ਥੋੜ੍ਹਾ ਜਿਹਾ ਲੰਘ ਗਿਆ, ਲੰਘ ਗਿਆ, ਲੰਘ ਗਿਆ, ਲੰਘ ਗਿਆ, ਲੰਘ ਗਿਆ। ਇਹ ਭੰਨੂ ਨਹੀਂ, ਉਹ ਟੱਪ ਗਿਆ। ਲਓ ਜੀ, ਦੂਜੀ ਵਾਰ ਸਫਲ ਹੋ ਗਿਆ ਮੁੰਡਾ ਰੇਸ ਚੋਂ। ਲਓ ਜੀ, ਆਹ ਆ ਗਿਆ ਜੀ ਛੋਟਾ ਹੋਰ, ਅੱਗੇ ਆ ਗਏ। ਇਹ ਦੋ ਲੰਘ ਗਈ ਨਾ। ਲੈ ਲੈ, ਰਾਹ ਪੱਧਰ ਸਾਫ਼ ਕਰਕੇ ਜਾ ਰਿਹਾ ਅੱਗੋਂ। ਇਹ ਭੰਨੂਗਾ ਮੈਨੂੰ ਲੱਗਦਾ ਹੈ ਕਿ ਟੱਪ ਜੂਗਾ। ਟੱਪ ਗਿਆ ਇਹ, ਉਹ ਲੰਘ ਗਏ। ਲੈ ਵੀ ਜਿੱਤ ਗਏ ਵੀ। ਲੈ ਵੀ ਹੁਣ ਫੇਰ ਆ ਗਈ ਵਾਰੀ ਇੱਕ ਹੋਰ ਮੁੰਡੇ ਨੌਜਵਾਨ ਦੀ। ਇਹ ਛੋਟੇ, ਹੌਲੀ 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 ਹੌਲੀ, ਤੂੰ ਭੰਨ ਦੇਂਗਾ ਸਾਰਾ ਸਿਸਟਮ, ਪੱਟ ਦੇਂਗਾ ਤੂੰ, ਹੌਲੀ ਚੱਲ ਹੌਲੀ। ਇਹ ਲੰਘ ਗਿਆ ਦੋ ਤਾਂ। ਲਓ ਜੀ, ਤੀਜੇ ਦੇ ਵਿੱਚੋਂ ਦੇਖਦੇ ਆ ਕੀ ਕਰਦੇ ਆ ਇਹ ਬੱਚੇ। ਇਹ ਤੀਜੇ ਚੋਂ ਲੰਘ ਗਿਆ, ਉਹ ਲੰਘ ਗਿਆ ਪਾਰ। ਲਓ ਜੀ, ਇਹ ਵੀ ਜਿੱਤ ਗਏ। ਠੀਕ ਹੈ, ਹੁਣ ਆ ਗਈ ਲੈ ਫੇਰ ਆ ਨਿੱਕੇ ਕਾਕੇ ਦੀ ਵਾਰੀ। ਇਹ ਲੈ ਲੈ, ਇਹ ਤਾਂ ਸਿੱਧੀ ਭੱਜੀ ਜਾਂਦੀ ਬਈ ਦੀ। ਇਹ ਟੱਪ ਗਈ ਦੋ। ਇਹ ਓ ਲੈ, ਜਿੱਤ ਗਈ ਕੁੜੀ। ਲਓ ਜੀ, ਆਹ ਦੋ ਬੱਚੇ ਜਿਹੜੇ ਜੇਤੂ ਸੀਗੇ, ਇਹਨਾਂ ਨੂੰ ਤਾਂ ਦਿੱਤਾ ਆਪਾਂ ਇੱਕ ਇੱਕ ਪਤੰਗ ਦੋਵਾਂ ਨੂੰ ਤੇ ਕੁਝ ਕੁ ਇਨਾਮ।